Jai Sai Ji ਦੀ। Rabb Ikk Jai Sai Ji seven eight six S A official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਹੈ ਉਹ ਮਿਲਦੀ ਰਹੇ ਜੀ। ਇੱਕ ਸਾਈਂ ਲੋਕਾਂ ਦਾ ਆਸ਼ਰਮ ਸੀ ਬਾਬਾ ਜੀ, ਡੇਰਾ ਕਹਿ ਸਕਦੇ ਹਾਂ, ਆਸ਼ਰਮ ਕਹਿ ਸਕਦੇ ਹਾਂ। ਉੱਥੇ ਰਹਿਣ ਵਾਲੇ ਬਹੁਤ ਸਾਰੇ ਉਹਨਾਂ ਦੇ ਮੁਰੀਦ ਜਾਂ ਉਹਨਾਂ ਦੇ ਚੇਲੇ ਜਿਹੜੇ ਹੈ ਉਹ ਉੱਥੇ ਰਿਹਾ ਕਰਦੇ ਸੀ। ਹੁਣ ਜਿੱਥੇ ਉਸ ਆਸ਼ਰਮ ਦੇ ਜਿਹੜੇ ਹੋਰ ਚੇਲੇ ਉਹ ਜਦੋਂ ਆਪਣੀਆਂ ਗੱਲਾਂ ਬਾਤਾਂ ਦੇ ਵਿੱਚ ਰੁੱਝੇ ਰਹਿੰਦੇ, ਪਰ ਉੱਥੇ ਜਿਹੜਾ ਇੱਕ ਬੱਚਾ ਸੀ ਉਹ ਜਿਹੜਾ ਹੈ ਉਹ ਆਪਣੇ ਆਪ ਦੇ ਵਿੱਚ ਖੋ ਜਾਂਦਾ ਬਾਬਾ ਜੀ, ਆਪਣੇ ਆਪ ਦੇ ਵਿੱਚ ਚੁੱਪ ਕਰਕੇ ਇੱਕ ਪਾਸੇ ਬੈਠਾ ਰਹਿੰਦਾ। ਔਰ ਉਹਦੀ ਇੱਕ ਐਸੀ ਆਦਤ ਸੀ ਕਿ ਉਹ ਅਕਸਰ ਜ਼ਿਆਦਾ ਲੋਕਾਂ ਨਾਲ ਗੱਲਾਂ ਨਹੀਂ ਕਰਨੀਆਂ ਉਹਨੇ। ਉਸ ਆਸ਼ਰਮ ਦੀਆਂ, ਉਸ ਸਾਰੇ ਉੱਥੇ ਦਾ ਸਾਰਾ ਕੰਮਕਾਜ ਦੇਖਣ ਤੋਂ ਬਾਅਦ, ਸਾਰੀਆਂ ਜ਼ਿੰਮੇਵਾਰੀਆਂ ਨਿਭਾਉਣ ਤੋਂ ਬਾਅਦ ਉਸ ਲੜਕੇ ਨੇ ਇਕੱਲੇ ਰਹਿਣਾ। ਜਿੱਦਾਂ ਹੁਣ ਉਹਨਾਂ ਨੇ ਕੋਈ ਕੰਮ ਕਰਨਾ, ਜਿਹੜੇ ਉੱਥੇ ਹੋਰ ਵੀ ਬੱਚੇ ਸੀ ਉਹਨਾਂ ਨੇ ਕੰਮ ਕਰਨਾ ਤੇ ਸਾਰੇ ਦਿਨ ਦਾ ਕੰਮ ਕਰਨ ਤੋਂ ਬਾਅਦ ਸ਼ਾਮ ਨੂੰ ਜਦੋਂ ਉਹਨਾਂ ਨੇ ਸਾਰੀ ਆਪਣੀ ਸੇਵਾਵਾਂ ਨਿਭਾ ਲੈਣੀਆਂ ਤੇ ਉੱਥੇ ਬੈਠ ਕੇ ਗੱਲਾਂ ਕਰਨੀਆਂ ਇੱਕ ਦੂਜੇ ਨਾਲ ਕਿ ਮੈਂ ਆਹ ਕੀਤਾ ਅੱਜ, ਜਾਂ ਸਾਰੇ ਦਿਨ ਦੀ ਜੋ ਵੀ ਦਿਨਚਰਿਆ ਕੀਤੀ ਉਹਦੇ ਬਾਰੇ ਗੱਲ ਕਰਨੀ। ਪਰ ਇਹ ਜਿਹੜਾ ਲੜਕਾ ਸੀ ਇਹ ਇੱਕ ਬੋਹੜ ਦੇ ਨਾ ਨੀਚੇ ਬੈਠ ਕੇ ਇਕੱਲੇ ਨੇ ਇਕਾਂਤ ਦੇ ਵਿੱਚ ਸ਼ਾਂਤੀ ਦੇ ਨਾਲ, ਸ਼ਾਂਤੀ ਦੇ ਨਾਲ ਬੈਠ ਕੇ ਸਿਰਫ ਉਸ ਪਰਮਾਤਮਾ ਦਾ, ਉਸ ਰੱਬ ਦਾ, ਉਸ ਖੁਦਾ ਦਾ, ਵਾਹਿਗੁਰੂ ਦਾ, ਅੱਲਾ ਦਾ, ਰਾਮ ਦਾ, ਆਪਣੇ ਮੁਰਸ਼ਿਦ ਦਾ ਸਿਮਰਨ ਕਰਨਾ ਬਸ। ਔਰ ਹੁਣ ਜਿਹੜਾ ਬੰਦਾ ਇੱਦਾਂ ਦਾ ਹੋਏਗਾ ਨਾ, ਉਹਦੇ ਕੋਈ ਯਾਰ ਮਿੱਤਰ ਜਲਦੀ ਨਹੀਂ ਬਣਨਗੇ, ਜ਼ਰਾ ਗੌਰ ਕਰਨਾ। ਔਰ ਇਹ ਕੋਈ ਮਾੜੀ ਗੱਲ ਨਹੀਂ ਹੈ, ਕਿਉਂਕਿ ਇਕੱਲੇ ਰਹਿਣਾ ਵੀ ਬੜੀ ਚੰਗੀ ਗੱਲ ਹੈ, ਖੁਦ ਨੂੰ ਜਾਣਨਾ ਪਹਿਚਾਨਣਾ ਬੜੀ ਅੱਛੀ ਗੱਲ ਹੈ। ਤਾਂ ਉਹ ਸਾਰੇ ਬੱਚੇ ਜਿਹੜੇ ਸੀ ਨਾ ਉਹ ਦੇਖਦੇ ਸੀ ਵੀ ਇਹਦਾ ਕੋਈ ਮਿੱਤਰ ਨਹੀਂ ਹੈ ਤੇ ਨਾ ਹੀ ਇਹ ਕਿਸੇ ਨੂੰ ਬੁਲਾਉਂਦਾ ਹੈ, ਇਹ ਬਸ ਆਪਣੇ 'ਚ ਮਗਨ ਰਹਿੰਦਾ ਹੈ, ਮਸਤ ਰਹਿੰਦਾ ਹੈ, ਰੱਬ ਦਾ ਨਾਮ ਲੈਂਦਾ ਹੈ। ਹੁਣ ਜਿੱਥੇ ਇਹ ਦੇਖ ਕੇ ਬੱਚੇ ਜਿਹੜੇ ਸੀਗੇ ਉਹ ਹੋਰ ਹਿਸਾਬ ਦੀਆਂ ਗੱਲਾਂ ਕਰਦੇ ਸੀ, ਪਰ ਜਿਹੜੇ ਗੁਰੂ ਸੀ ਉੱਥੇ ਦੇ, ਜਿਹੜੇ ਉੱਥੇ ਦੇ ਮੁਰਸ਼ਿਦ ਸੀ, ਉਹ ਦੇਖ ਕੇ ਬੜੇ ਖੁਸ਼ ਹੁੰਦੇ ਸੀ ਕਿ ਇਸ ਆਸ਼ਰਮ ਦੇ ਵਿੱਚ, ਇਸ ਜਗ੍ਹਾ ਤੇ ਕੋਈ ਤਾਂ ਹੈ, ਕੋਈ ਬੱਚਾ ਤਾਂ ਹੈ ਜਿਹੜਾ ਚੁੱਪ ਰਹਿਣ ਦੀ ਤਾਕਤ ਨੂੰ ਸਮਝ ਗਿਆ ਹੈ, ਜਿਹੜਾ ਮੌਨ ਰਹਿਣ ਦੀ ਤਾਕਤ ਨੂੰ ਸਮਝਦਾ ਹੈ, ਵੀ ਆਖਰ ਚੁੱਪ ਰਹਿਣ ਦੀ ਕੀ ਇੰਪੋਰਟੈਂਸ ਹੈ, ਮਹੱਤਵ ਕੀ ਹੈ, ਇਹ ਸਮਝਦਾ ਹੈ। ਜਦੋਂ ਵੀ ਕੋਈ ਉਸ ਗੁਰੂ ਮੁਰਸ਼ਿਦ ਨੇ, ਜਦੋਂ ਵੀ ਕੋਈ ਉਹਨਾਂ ਨੇ ਫੈਸਲਾ ਲੈਣਾ ਹੁੰਦਾ ਨਾ ਆਸ਼ਰਮ ਦੇ ਕੋਈ ਸੰਬੰਧੀ ਜਾਂ ਉਸ ਡੇਰੇ ਦੇ ਸੰਬੰਧੀ, ਤਾਂ ਉਹਨਾਂ ਨੇ ਕੀ ਕਰਨਾ, ਉਸ ਲੜਕੇ ਦਾ ਸੁਝਾਅ ਜ਼ਰੂਰ ਲੈਣਾ ਪਰ ਇੱਥੇ ਹੀ ਇੱਕ ਦਿੱਕਤ ਹੋਰ ਸੀ ਕਿ ਜਿਹੜੇ ਹੋਰ ਚੇਲੇ ਸੀ ਨਾ, ਉਹਨਾਂ ਨੂੰ ਉਹ ਲੜਕਾ ਹੁਣ ਅੱਖਾਂ 'ਚ ਰੜਕਣ ਲੱਗ ਪਿਆ ਸੀ। ਉਹਨਾਂ ਵਿੱਚੋਂ ਇੱਕ ਐਸਾ ਚੇਲਾ ਸੀ ਜਿਹਨੂੰ ਤਾਂ ਬਹੁਤ ਜ਼ਿਆਦਾ ਰੜਕਦਾ ਸੀ, ਕਿਉਂਕਿ ਉਹ ਗੁਰੂ ਦੇ ਕਰੀਬ ਜਾਣਾ ਚਾਹੁੰਦਾ ਸੀ। ਔਰ ਇਹ ਜਿਹੜਾ ਲੜਕਾ ਸੀ ਜਿਹਨੂੰ ਉਹ ਜੱਚ ਨਹੀਂ ਰਿਹਾ ਸੀ ਵੀ ਇਹ ਗੁਰੂ ਦੇ ਕਰੀਬ ਹੈ, ਪਿਆਰਾ ਹੈ, ਤੇ ਇਹਦੇ ਕੋਲ ਸੁਝਾਅ ਲੈਂਦੇ, ਮੇਰੇ ਕੋਲ ਕੁਛ ਨਹੀਂ ਪੁੱਛਦੇ, ਕਿਉਂਕਿ ਹੁਣ ਅੰਦਰ ਜਲਨ ਹੈ, ਜਲਨ। ਇਹ ਦੇਖੋ ਆਹ ਵਿਕਾਰ ਲੈ ਕੇ ਬੈਠਾ ਹੈ ਔਰ ਚਾਹੁੰਦਾ ਹੈ ਕਿ ਗੁਰੂ ਮੇਰੇ ਤੋਂ ਕੁਛ ਪੁੱਛੇ, ਮੇਰੇ ਨਾਲ ਮੇਰੇ ਨਾਲ ਗੱਲ ਕਰੇ, ਮੇਰੇ ਨਾਲ ਸਲਾਹ ਕਰੇ। ਇਹ ਇਨਸਾਨਾਂ ਦੀ ਫਿਤਰਤ ਹੈ, ਆਪਣੇ ਆਪ ਨੂੰ ਨਹੀਂ ਦੇਖਦਾ ਬੰਦਾ, ਦੂਜੇ ਦੀ ਕਮੀ ਲੱਭਦਾ ਫਿਰਦਾ ਹੈ। ਹੁਣ ਇਹਦੀ ਇਹੀ ਆਦਤ ਸੀ, ਜਦੋਂ ਵੀ ਕਿਸੇ ਜਿਹੜੇ ਸੇਵਾਦਾਰ ਹੋਣੇ ਜਾਂ ਜਿਹੜੇ ਉਹਨਾਂ ਦੇ ਚੇਲੇ ਹੋਣੇ ਜਾਂ ਹੋਰ ਲੜਕੇ ਜਿਹੜੇ ਹੋਣੇ ਉੱਥੇ ਗੁਰੂ ਦੇ, ਉਹਨਾਂ ਨੇ ਜਦੋਂ ਵੀ ਕੋਈ ਗੱਲ ਕਰਨੀ ਜਾਂ ਕੋਈ ਕਾਰਿਆ ਕਰਨਾ ਤਾਂ ਇਹ ਜਿਹੜਾ ਬੰਦਾ ਸੀਗਾ ਇਹਨੇ ਉਹਨਾਂ ਵਿੱਚ ਕਮੀ ਲੱਭਣੀ, ਮੁਰਸ਼ਦ ਸਾਹਮਣੇ ਜਾ ਕੇ ਉਹਨਾਂ ਦੀਆਂ ਕਮੀਆਂ ਲੱਭਣੀਆਂ, ਤਾਂ ਕਿ ਜਿਹੜੇ ਮੁਰਸ਼ਦ ਨੇ, ਗੁਰੂ ਨੇ, ਉਹ ਉਸ ਲੜਕੇ ਨੂੰ ਮਹਾਨ ਸਮਝਣ। ਹੁਣ ਇਹਦੀ ਇਹ ਆਦਤ ਬਣ ਚੁੱਕੀ ਸੀ, ਭਾਵੇਂ ਕੋਈ ਇਹਨੂੰ ਸਲਾਹ ਪੁੱਛੇ ਭਾਵੇਂ ਨਾ ਪੁੱਛੇ, ਪਰ ਇਹ ਐਵੇਂ ਬਿਨਾਂ ਗੱਲ ਤੋਂ ਹੀ ਵਿੱਚ ਜਾ ਕੇ ਆਪਣੀ ਸਲਾਹ ਦੇਣ ਲੱਗ ਪੈਂਦਾ, ਕਮੀ ਲੱਭਣ ਲੱਗ ਪੈਂਦਾ। ਤੇ ਉਹ ਬੋਲਦਾ ਬਹੁਤ ਸੀ, ਐਸਾ ਚੇਲਾ ਸੀ ਕਿ ਬੋਲਦਾ ਬਹੁਤ ਸੀ, ਔਰ ਜਿਹੜੇ ਆਸ਼ਰਮ ਦੇ ਜਾਂ ਉਸ ਡੇਰੇ ਦੇ ਜਿਹੜੇ ਹੋਰ ਚੇਲੇ ਸੀ ਨਾ, ਉਹਨਾਂ ਵਿੱਚ ਮਸ਼ਹੂਰ ਵੀ ਬੜਾ ਸੀ, ਕਿਉਂਕਿ ਉਹਦੀ ਇਹ ਵੀ ਆਦਤ ਸੀ ਵੀ ਉਹ ਸਾਰਿਆਂ ਨਾਲ ਹੱਸਦਾ ਖੇਡਦਾ, ਸਾਰਿਆਂ ਨਾਲ ਮਜ਼ਾਕ ਕਰਦਾ ਔਰ ਸਾਰਿਆਂ ਦੇ ਨਾਲ ਗੱਲਾਂ ਕਰਦਾ ਰਹਿੰਦਾ ਸਾਰਾ ਦਿਨ। ਇਸ ਕਰਕੇ ਉਹਦੀ ਹੁਣ ਦੋਸਤੀ ਵੀ ਸਾਰਿਆਂ ਦੇ ਨਾਲ ਪੈ ਗਈ। ਪਰ ਜਿਹੜੇ ਉੱਥੇ ਗੁਰੂ ਮੁਰਸ਼ਦ ਸੀਗੇ ਉਹ ਹੁਣ ਇਹਦੀ ਰਾਏ ਨਹੀਂ ਲੈਂਦੇ ਸੀ, ਉਹ ਦੂਜੇ ਦੀ ਰਾਏ ਲੈਂਦੇ ਸੀ ਜਿਹੜਾ ਖਾਮੋਸ਼ੀ ਨਾਲ ਬੈਠ ਜਾਂਦਾ ਸੀ। ਤੇ ਇਹ ਗੱਲ ਇਸ ਨੂੰ ਚੰਗੀ ਨਹੀਂ ਲੱਗਦੀ ਸੀ ਵੀ ਮੇਰੇ ਤੋਂ ਪੁੱਛਦੇ ਨਹੀਂ ਆ, ਉਹ ਤੋਂ ਪੁੱਛਦੇ ਆ, ਉਹਦੇ ਨਾਲ ਗੱਲਾਂ ਕਰਦੇ ਆ। ਔਰ ਉਸ ਨੂੰ ਇਹ ਵੀ ਲੱਗਦਾ ਸੀ ਵੀ ਮੈਂ ਜ਼ਿਆਦਾ ਸਮਝਦਾਰ ਹਾਂ, ਜ਼ਿਆਦਾ ਬੁੱਧੀਮਾਨ ਹਾਂ, ਤੇ ਗੁਰੂ ਪਤਾ ਨਹੀਂ ਉਹਦੇ ਤੋਂ ਕਿਉਂ ਐਵੇਂ ਪੁੱਛੀ ਜਾਂਦੇ ਨੇ, ਉਹਨੂੰ ਤਾਂ ਕੁਛ ਨਹੀਂ ਪਤਾ, ਇੱਕ ਪਾਸੇ ਬੈਠਾ ਰਹਿੰਦਾ ਚੁੱਪ ਕਰਕੇ। ਔਰ ਹੁਣ ਇੱਦਾਂ ਵੀ ਨਹੀਂ ਸੀ ਕਿ ਜਿਹੜੇ ਗੁਰੂ ਮੁਰਸ਼ਦ ਸੀਗੇ ਉਹਨਾਂ ਨੂੰ ਇਹਦੇ ਸੁਭਾਅ ਬਾਰੇ ਨਹੀਂ ਸੀ ਪਤਾ ਜਿਹੜਾ ਜ਼ਿਆਦਾ ਬੋਲਦਾ ਸੀ, ਪਰ ਉਹ ਉਹਨੂੰ ਆਪਣੇ ਤਰੀਕੇ ਦੇ ਨਾਲ ਸਮਝਾਉਣਾ ਚਾਹੁੰਦੇ ਸੀ ਤਾਂ ਕਿ ਉਹਦੀ ਜ਼ਿਆਦਾ ਬੋਲਣ ਦੀ ਆਦਤ, ਦੂਜਿਆਂ ਦੇ ਵਿੱਚ ਕਮੀਆਂ ਲੱਭਣ ਦੀ ਆਦਤ, ਨੁਕਸ ਲੱਭਣ ਦੀ ਆਦਤ, ਇਹ ਚੀਜ਼ਾਂ ਜੋ ਹੈ, ਇਹ ਵਿਕਾਰ ਜੋ ਹੈ, ਇਹ ਉਹਦੇ ਅੰਦਰੋਂ ਖਤਮ ਹੋ ਜਾਣ ਤੇ ਉਹ ਚੁੱਪ ਰਹਿ ਕੇ, ਮੌਨ ਰਹਿ ਕੇ ਉਸ ਆਨੰਦ ਤੱਕ ਪਹੁੰਚ ਸਕੇ, ਗਿਆਨ ਦੀਆਂ ਗਹਿਰਾਈਆਂ ਤੱਕ ਪਹੁੰਚ ਸਕੇ। ਔਰ ਜਿਹੜਾ ਸੱਚਾ ਗੁਰੂ ਮੁਰਸ਼ਦ ਹੁੰਦਾ ਹੈ ਨਾ, ਉਹਦੀ ਇਹੀ ਇੱਛਾ ਹੁੰਦੀ ਹੈ ਬਾਬਾ ਜੀ, ਹਰ ਇੱਕ ਗੁਰੂ ਮੁਰਸ਼ਦ ਦੀ, ਜ਼ਰਾ ਗੌਰ ਕਰਨਾ। ਔਰ ਹਰ ਸੱਚੇ ਗੁਰੂ ਮੁਰਸ਼ਦ ਦੀ ਤਰ੍ਹਾਂ ਉਹ ਵੀ ਜਿਹੜੇ ਗੁਰੂ ਸੀ, ਮੁਰਸ਼ਦ ਸੀ, ਉਹ ਵੀ ਇਸ ਚੇਲੇ ਨੂੰ ਇਹ ਉਹਦੇ ਦਿਮਾਗ 'ਚ ਗੱਲ ਪਾਉਣਾ ਚਾਹੁੰਦੇ ਸੀ, ਉਹਨੂੰ ਸਮਝਾਉਣਾ ਚਾਹੁੰਦੇ ਸੀ ਕਿ ਉਸ ਬੇਅੰਤ ਨੂੰ, ਉਸ ਦਾਤੇ ਨੂੰ, ਉਸ ਖੁਦਾਵੰਦ ਕਰੀਮ ਦੀਆਂ ਰਹਿਮਤਾਂ ਨੂੰ, ਉਹਦੇ ਆਨੰਦ ਨੂੰ ਚੁੱਪ ਰਹਿ ਕੇ ਹੀ ਜਾਣਿਆ ਜਾਂਦਾ ਹੈ। ਉਹਦਾ ਅਹਿਸਾਸ, ਉਹਦੀਆਂ ਰਹਿਮਤਾਂ ਦਾ ਅਹਿਸਾਸ ਮਹਿਸੂਸ ਜਿਹੜਾ ਕੀਤਾ ਜਾ ਸਕਦਾ ਹੈ, ਉਹ ਚੁੱਪ ਰਹਿ ਕੇ ਕੀਤਾ ਜਾ ਸਕਦਾ ਹੈ।
ਹੁਣ ਉਸ ਗੁਰੂ ਮੁਰਸ਼ਿਦ ਨੂੰ ਉਹਨਾਂ ਨੂੰ ਉਹਨਾਂ ਨੇ ਇੱਕ ਤਰੀਕਾ ਸੋਚਿਆ। ਉਹਨਾਂ ਨੇ ਬੁਲਾਇਆ ਸਾਰੇ ਜਿੰਨੇ ਵੀ ਚੇਲੇ ਸੀ, ਸਾਰਿਆਂ ਨੂੰ ਬੁਲਾ ਲਿਆ ਔਰ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਮੈਂ ਦੋ ਭਾਗਾਂ 'ਚ ਵੰਡ ਰਿਹਾ, ਵੱਖ-ਵੱਖ ਭਾਗਾਂ 'ਚ, ਦੋ ਭਾਗਾਂ 'ਚ ਵੰਡ ਰਿਹਾ ਔਰ ਤੁਸੀਂ ਦੋ ਭਾਗਾਂ ਦੇ ਵਿੱਚ ਜਾ ਕੇ ਪਿੰਡਾਂ ਦੇ ਵਿੱਚ ਜਾ ਕੇ ਭਿਕਸ਼ਾ ਲੈ ਕੇ ਆਉਣੀ ਹੈ। ਔਰ ਜਿਹੜੇ ਵੀ ਤੁਹਾਡੇ ਵਿੱਚੋਂ ਜਿਹੜੇ ਵੀ ਦੋ ਬੱਚੇ ਜਿਹੜੇ ਆ, ਜਿਹੜੇ ਜ਼ਿਆਦਾ ਤੋਂ ਜ਼ਿਆਦਾ ਭਿਕਸ਼ਾ ਲੈ ਕੇ ਆਉਣਗੇ, ਜ਼ਰਾ ਗੌਰ ਕਰਨਾ, ਭਿੱਖਿਆ ਇਕੱਠੀ ਕਰਕੇ ਲਿਆਉਣਗੇ, ਉਹਨਾਂ ਨੂੰ ਇਸ ਆਸ਼ਰਮ ਦਾ ਜਿਹੜਾ ਹੈ ਉਹ ਸਾਰਾ ਕਾਰ ਵਿਹਾਰ ਸੰਭਾਲਣ ਦਾ ਔਰ ਸਾਰੀ ਜ਼ਿੰਮੇਵਾਰੀ ਸੰਭਾਲਣ ਦਾ ਮੌਕਾ ਦਿੱਤਾ ਜਾਵੇਗਾ। ਕਿਉਂਕਿ ਹੁਣ ਐ ਹੁੰਦਾ ਨਾ, ਜਦੋਂ ਕਿਸੇ ਚੀਜ਼ ਦੀ ਜ਼ਿੰਮੇਵਾਰੀ ਪੈਂਦੀ ਹੈ ਤਾਂ ਫਿਰ ਪਤਾ ਲੱਗਦਾ ਹੈ ਕਿ ਇਹ ਇਹ ਸਮਝਦਾਰ ਹੈ, ਇਹਨੂੰ ਮੁਰਸ਼ਿਦ ਨੇ ਚੁਣਿਆ ਹੈ। ਹੁਣ ਉਹਦੇ ਮਨ 'ਚ ਤਾਂ ਪਹਿਲਾਂ ਹੀ ਸੀ ਉਹ ਲੜਕੇ ਦੇ ਕਿ ਮੈਂ ਮੈਨੇ ਮੇਰੇ ਤੇ ਕਿਉਂ ਨਹੀਂ ਪਾਉਂਦੇ ਗੱਲ, ਮੇਰੇ ਨਾਲ ਕਿਉਂ ਨਹੀਂ ਸੁਝਾਅ ਕਰਦੇ, ਮੈਂ ਦੇਖਣਾ ਚਾਹੁੰਦਾ, ਜ਼ਿੰਮੇਵਾਰੀ ਮੈਨੂੰ ਮਿਲਣੀ ਚਾਹੀਦੀ ਹੈ। ਔਰ ਹੁਣ ਗੁਰੂ ਨੇ ਕਿਹਾ ਵੀ ਤੁਸੀਂ ਜਾਣਾ ਹੈ, ਜਿਹੜੇ ਦੋ ਜ਼ਿਆਦਾ ਲੈ ਕੇ ਆਉਣਗੇ ਉਹਨਾਂ ਨੂੰ ਜ਼ਿੰਮੇਵਾਰੀ ਮਿਲੇਗੀ। ਉਹਨਾਂ ਨੇ ਇਹ ਵੀ ਦੱਸਿਆ ਗੱਲ ਜਾਰੀ ਕਰਦੇ ਕਰਦੇ ਵੀ ਭਿੱਖਿਆ ਮੰਗਣ ਦੇ ਨਾਲ ਤੁਹਾਡੀ ਹਉਮੈ ਜਿਹੜੀ ਹੈ, ਹੰਕਾਰ ਜਿਹੜਾ ਹੈ ਉਹ ਖਤਮ ਹੋ ਜਾਂਦਾ ਹੈ। ਇਸ ਲਈ ਇਹ ਜਿਹੜਾ ਕੰਮ ਮੈਂ ਤੁਹਾਨੂੰ ਦਿੱਤਾ ਹੈ ਭਿੱਖਿਆ ਮੰਗਣ ਦਾ, ਇਹਨੂੰ ਪੂਰੇ ਦਿਲ ਨਾਲ ਕਰਨਾ ਹੈ, ਕਿਉਂਕਿ ਇਹਦੇ ਨਾਲ ਵੀ ਤੁਹਾਨੂੰ ਜਿਹੜਾ ਗਿਆਨ ਮਿਲਣਾ ਹੈ ਉਹ ਤੁਹਾਨੂੰ ਦਿਲ ਨਾਲ ਮੰਗ ਕੇ ਹੀ ਮਿਲਣਾ ਹੈ। ਜ਼ਰਾ ਗੌਰ ਕਰਨਾ ਕਿ ਭਿੱਖਿਆ ਮੰਗਣ ਤੁਸੀਂ ਚੱਲੇ ਆ, ਪਰ ਇਹਦੇ 'ਚ ਇਹ ਨਾ ਸੋਚਿਓ ਵੀ ਇਸ ਕੰਮ ਨੂੰ ਐਵੇਂ ਨਾ ਲੈ ਲਿਓ ਕਿ ਐਵੇਂ ਮੰਗਣ ਭੇਜ ਦਿੱਤਾ ਹੈ। ਇਹਦੇ ਪਿੱਛੇ ਕੋਈ ਰਾਜ਼ ਹੈ ਜਿਹੜਾ ਤੁਹਾਨੂੰ ਜਦੋਂ ਤੁਸੀਂ ਦਿਲ ਨਾਲ ਆਪਣਾ ਇਹ ਕਰਮ ਨਿਭਾਓਗੇ ਤਾਂ ਤੁਹਾਡੇ ਸਾਹਮਣੇ ਉਹ ਰਾਜ਼ ਖੁੱਲ ਜਾਏਗਾ। ਹੁਣ ਉਹ ਗੁਰੂ ਮੁਰਸ਼ਿਦ ਨੇ ਕੀ ਕੀਤਾ, ਜਾਣ ਬੁੱਝ ਕੇ ਜਿਹੜਾ ਜ਼ਿਆਦਾ ਬੋਲਦਾ ਸੀ ਉਹ ਔਰ ਜਿਹੜਾ ਘੱਟ ਬੋਲਦਾ ਸੀ ਉਹ, ਉਹਨਾਂ ਦੋਵਾਂ ਦੀ ਜੋੜੀ ਬਣਾ ਦਿੱਤੀ। ਜ਼ਰਾ ਗੌਰ ਕਰਨਾ, ਦੋ ਦੋ ਜਾਣਿਆਂ ਨੂੰ ਭੇਜਣਾ ਸੀ, ਉਹਨਾਂ ਦੋਵਾਂ ਦੀ ਜੋੜੀ ਬਣਾ ਦਿੱਤੀ। ਹੁਣ ਜਿਹੜਾ ਜ਼ਿਆਦਾ ਬੋਲਦਾ ਸੀ ਉਹਦੇ ਮਨ 'ਚ ਤਾਂ ਇੱਕੋ ਹੀ ਗੱਲ ਸੀ ਕਿ ਹੁਣ ਮੈਨੂੰ ਮੌਕਾ ਮਿਲਿਆ ਹੈ, ਮੈਂ ਆਪਣੇ ਗੁਰੂ ਮੁਰਸ਼ਿਦ ਨੂੰ ਇਹ ਸਾਬਤ ਕਰਕੇ ਦਿਖਾਣਾ ਹੈ ਕਿ ਮੈਂ ਇਸ ਤੋਂ ਜ਼ਿਆਦਾ ਸਮਝਦਾਰ ਹਾਂ। ਉਹੀ ਗੱਲ ਆ ਗਈ ਨਾ ਕਿ ਚੇਲੇ ਹੁਣ ਗੁਰੂ ਨੂੰ ਸਿਖਾਉਣ ਲੱਗ ਪਏ। ਸੋ ਉਹ ਦਿਖਾਉਣਾ ਚਾਹੁੰਦਾ ਸੀ ਕਿ ਮੈਂ ਜ਼ਿਆਦਾ ਪ੍ਰਤਿਭਾਸ਼ਾਲੀ ਹਾਂ ਇਹਦੇ ਨਾਲੋਂ। ਹੁਣ ਉਹਨਾਂ ਦੋਨਾਂ ਚੇਲਿਆਂ ਨੇ ਆਪਸੀ ਸਹਿਮਤੀ ਦੇ ਨਾਲ ਇਹ ਡਿਸੀਜਨ ਲਿਆ ਕਿ ਦੋਵੇਂ ਚੇਲੇ ਜਿਹੜੇ ਆ ਨਾ, ਉਹ ਪਿੰਡ ਦੇ ਵੱਖ-ਵੱਖ ਕੋਨਿਆਂ ਤੋਂ ਭੀਖ ਮੰਗਣਾ ਸ਼ੁਰੂ ਕਰਨਗੇ, ਤਾਂ ਕਿ ਉਹ ਜਿਹੜੀ ਭੀਖ ਦਾ ਕੰਮ ਜਿਹੜਾ ਕਾਰਿਆ ਦਿੱਤਾ ਹੈ ਭਿਕਸ਼ਾ ਮੰਗਣ ਦਾ ਗੁਰੂ ਨੇ, ਉਹ ਜਲਦੀ ਤੋਂ ਜਲਦੀ ਮੁੱਕ ਜਾਵੇ। ਹੁਣ ਜਿਹੜਾ ਚੁੱਪ ਰਹਿਣ ਵਾਲਾ ਚੇਲਾ ਸੀ ਨਾ, ਉਹ ਜਦੋਂ ਵੀ ਕਿਸੇ ਦੇ ਦਰ ਤੇ ਜਾਂਦਾ, ਜਾ ਕੇ ਹੱਥ ਜੋੜਦਾ ਤੇ ਆਪਣਾ ਕਟੋਰਾ ਅੱਗੇ ਕਰ ਦਿੰਦਾ, ਹੱਥ ਜੋੜਦਾ ਤੇ ਕਟੋਰਾ ਅੱਗੇ ਕਰ ਦਿੰਦਾ। ਉਹਦੇ ਚਿਹਰੇ ਤੇ ਸਾਦਗੀ ਤੇ ਅੱਖਾਂ ਦੇ ਵਿੱਚ ਇੱਕ ਅਲੱਗ ਨੂਰ, ਜਿੱਦਾਂ ਇਕਾਂਤ ਦਾ ਨੂਰ ਕਹਿ ਦਿੰਦੇ ਆ, ਇਕਾਂਤ ਸੀ। ਤੇ ਹੁਣ ਜਿਹਦੇ ਉਹ ਘਰ ਜਾਂਦਾ, ਜਦੋਂ ਉਹਨਾਂ ਦੀ ਉਹਦੇ ਚਿਹਰੇ ਤੇ ਨਜ਼ਰ ਪੈਂਦੀ, ਸਾਦਗੀ ਔਰ ਉਹਦੇ ਅੱਖਾਂ ਦੇ ਵਿੱਚ ਨਜ਼ਰ ਪੈਂਦੀ, ਐਸਾ ਨੂਰ ਵੀ ਦਿਖਦਾ, ਇਕਾਂਤ ਵੀ ਦਿਖਦਾ, ਤਾਂ ਉਹ ਜਿਹੜੇ ਘਰ ਵਾਲੇ ਸੀਗੇ ਉਹ ਦਾਨ ਦੇ ਕੇ ਬੜੇ ਖੁਸ਼ ਹੁੰਦੇ, ਆਪਣੇ ਆਪ ਨੂੰ ਭਾਗਿਆਸ਼ਾਲੀ ਸਮਝਦੇ ਕਿ ਕੋਈ ਸੱਚਾ ਸੰਤ ਆਇਆ ਹੈ, ਫਕੀਰ ਆਇਆ ਹੈ, ਜਿਹਦੀ ਝੋਲੀ ਖੈਰ ਪਾਈ ਹੈ। ਕਿਉਂਕਿ ਇਹ ਨਾ ਤਾਂ ਕੁਝ ਬੋਲਦੇ ਸੀ, ਸਿਰਫ ਹੱਥ ਜੋੜਦੇ ਸੀ ਮੁਸਕਰਾ ਕੇ ਔਰ ਇੱਦਾਂ ਕਟੋਰਾ ਅੱਗੇ ਕਰ ਦਿੰਦੇ ਸੀ। ਔਰ ਦੂਜੇ ਪਾਸੇ ਜਿਹੜਾ ਜ਼ਿਆਦਾ ਬੋਲਣ ਵਾਲਾ ਸੀ, ਉਹ ਜਿਹਦੇ ਵੀ ਘਰ ਜਾਂਦਾ, ਉਹਨਾਂ ਨੂੰ ਕੋਈ ਗਿਆਨ ਦੇਣ ਲੱਗ ਪੈਂਦਾ। ਹੁਣ ਜਿਹਦੇ ਕਰਕੇ ਲੋਕਾਂ ਨੇ ਉਹਨੂੰ ਭਿੱਖਿਆ ਹੀ ਨਹੀਂ ਦਿੱਤੀ। ਹੁਣ ਕਿਸੇ ਨੂੰ ਜਾ ਕੇ ਤੁਸੀਂ ਕਹੋ ਵੀ ਭਾਈ ਆਹ ਤੁਹਾਡੀ ਗਲਤੀ ਹੈ, ਉਹ ਪਹਿਲੀ ਵੀ ਤੁਸੀਂ ਗਏ ਆ ਭਿੱਖਿਆ ਲੈਣ ਦਾ, ਅਗਲੇ ਨੂੰ ਕਹੀ ਜਾਓ ਇਹ ਆਹ ਚੀਜ਼ ਇੱਦਾਂ ਨਹੀਂ ਕਰਨੀ ਚਾਹੀਦੀ, ਇੱਦਾਂ ਕਰਨੀ ਚਾਹੀਦੀ ਹੈ, ਤਾਂ ਅਗਲੇ ਨੇ ਕਹਿਣਾ ਜਾ ਭਾਈ ਕੰਮ ਕਰ ਆਪਣਾ। ਤਾਂ ਉਹ ਇਹੀ ਕੁਛ ਕਰਦਾ ਸੀ, ਉਹ ਗਿਆਨ ਦੇਈ ਜਾਂਦਾ ਸੀ, ਕਮੀਆਂ ਕੱਢੀ ਜਾਂਦਾ ਸੀ। ਕਿਸੇ ਨੇ ਭਿੱਖਿਆ ਨਹੀਂ ਦਿੱਤੀ, ਥੋੜ੍ਹੇ ਬਹੁਤੇ ਲੋਕਾਂ ਨੇ ਦਿੱਤੀ ਤੇ ਉਹ ਉੱਥੋਂ ਚਲੇ ਗਏ। ਹੁਣ ਜਦੋਂ ਕਾਰਿਆ ਸਮਾਪਤ ਹੋਇਆ ਤਾਂ ਬੋਲਣ ਵਾਲਾ ਚੇਲਾ ਔਰ ਨਾ ਬੋਲਣ ਵਾਲਾ, ਘੱਟ ਬੋਲਣ ਵਾਲਾ ਚੇਲਾ, ਮੌਨ ਰਹਿਣ ਵਾਲਾ, ਜਦੋਂ ਇਕੱਠੇ ਹੋਏ ਤਾਂ ਉਹ ਬੋਲਣ ਵਾਲੇ ਚੇਲੇ ਨੇ ਦੇਖਿਆ ਕਿ ਯਾਰ ਇਹ ਜਿਹੜਾ ਮੌਨ ਰਹਿਣ ਵਾਲਾ ਚੇਲਾ ਹੈ, ਇਹਦੇ ਕੋਲ ਮੇਰੇ ਤੋਂ ਦੋ ਗੁਣੀ ਜਿਹੜੀ ਹੈ ਉਹ ਜ਼ਿਆਦਾ ਭਿੱਖਿਆ ਇਕੱਠੀ ਹੋਈ ਹੈ। ਹੁਣ ਇਹ ਦੇਖ ਕੇ ਉਹ ਜਿਹੜਾ ਜ਼ਿਆਦਾ ਬੋਲਣ ਵਾਲਾ ਚੇਲਾ ਸੀ ਉਹ ਬੜਾ ਦੁਖੀ ਹੋਇਆ, ਉਹਨੂੰ ਗੁੱਸਾ ਵੀ ਚੜ੍ਹਿਆ, ਪਰ ਕਰੇ ਕੀ। ਦੋਵੇਂ ਜਾਣੇ ਜਦੋਂ ਆਸ਼ਰਮ ਨੂੰ ਤੁਰ ਪਏ ਤਾਂ ਜਿਹੜਾ ਜ਼ਿਆਦਾ ਬੋਲਣ ਵਾਲਾ ਚੇਲਾ ਸੀ ਨਾ, ਉਹਨੇ ਇੱਕ ਖੇਡ ਰਚਾਈ ਬਾਬਾ ਜੀ। ਉਹਦੇ ਦਿਮਾਗ ਨੂੰ ਇੱਕ ਸ਼ਰਾਰਤ ਸੂਝੀ ਤਾਂ ਉਹਨੇ ਉਸ ਘੱਟ ਬੋਲਣ ਵਾਲੇ ਚੇਲੇ ਨੂੰ, ਮੌਨ ਰਹਿਣ ਵਾਲੇ ਨੂੰ ਉਹਨੇ ਕਿਹਾ ਕਿ ਆਪਾਂ ਇੱਦਾਂ ਕਰਦੇ ਹਾਂ ਵੀ ਜਿੰਨੀ ਵੀ ਭਿੱਖਿਆ ਹੈ ਇਹ ਸਾਰੀ ਇੱਕੋ ਹੀ ਜਗ੍ਹਾ ਇਕੱਠੀ ਕਰ ਲੈਂਦੇ ਹਾਂ, ਕਿਉਂਕਿ ਗੁਰੂ ਜੀ ਨੇ ਸਾਨੂੰ ਇਕੱਠਿਆਂ ਭਿੱਖਿਆ ਮੰਗਣ ਲਈ ਕਿਹਾ ਸੀ। ਤੇ ਜਿਹੜਾ ਚੁੱਪ ਰਹਿਣ ਵਾਲਾ ਸੀ ਨਾ, ਉਹਨੇ ਉਹਦੀ ਗੱਲ ਸੁਣੀ ਤੇ ਉਸ ਮਸਤ ਰੰਗੇ ਨੇ, ਮੌਨ ਰਹਿਣ ਵਾਲੇ ਚੇਲੇ ਨੇ ਕੀ ਕੀਤਾ, ਬਿਨਾਂ ਕੁਛ ਬੋਲਿਆਂ ਆਪਣੀ ਸਾਰੀ ਭਿੱਖਿਆ ਚੱਕ ਕੇ ਉਸ ਜ਼ਿਆਦਾ ਬੋਲਣ ਵਾਲੇ ਦੇ ਝੋਲੇ ਦੇ ਵਿੱਚ ਪਾ ਦਿੱਤੀ। ਹੁਣ ਜਿਹੜਾ ਜ਼ਿਆਦਾ ਬੋਲਦਾ ਸੀ ਨਾ, ਉਹ ਮਨ ਹੀ ਮਨ ਬੜਾ ਖੁਸ਼ ਹੋ ਰਿਹਾ ਸੀ ਕਿ ਹੁਣ ਜਿਹੜਾ ਹੈ ਉਹ ਗੁਰੂ ਜੀ ਨੂੰ ਪਤਾ ਨਹੀਂ ਚੱਲੇਗਾ, ਮੁਰਸ਼ਿਦਾਂ ਨੂੰ ਪਤਾ ਨਹੀਂ ਚੱਲੇਗਾ ਕਿ ਸਾਡੇ ਵਿੱਚੋਂ ਜ਼ਿਆਦਾ ਭਿੱਖਿਆ ਕਿਹਨੇ ਮੰਗੀ ਹੈ। ਜ਼ਰਾ ਗੌਰ ਕਰੋ, ਗੁਰੂ ਨੂੰ ਕਿਉਂ ਨਹੀਂ ਪਤਾ ਚੱਲਣਾ ਬਾਬਾ ਜੀ? ਬਾਬੇ ਨੂੰ ਨਹੀਂ ਪਤਾ ਚੱਲਣਾ ਤੇ ਹੋਰ ਕਿਹਨੂੰ ਪਤਾ ਚੱਲਣਾ? ਹੁਣ ਉਹ ਇਹੀ ਸੋਚ ਰਿਹਾ ਹੈ ਕਿ ਗੁਰੂ ਜੀ ਨੂੰ ਪਤਾ ਨਹੀਂ ਚੱਲਣਾ। ਹੁਣ ਇਹ ਚਾਲ ਉਹਨੇ ਇਸ ਲਈ ਕੀਤੀ ਕਿਉਂਕਿ ਉਹਦੇ ਮਨ ਦੇ ਵਿੱਚ ਇਹ ਗੱਲ ਆ ਗਈ ਸੀ ਵੀ ਗੁਰੂ ਜੀ ਤਾਂ ਪਹਿਲਾਂ ਹੀ ਮੈਨੂੰ ਘੱਟ ਸਵਾਲ ਜਵਾਬ ਪੁੱਛਦੇ ਆ, ਕੋਈ ਕਰਮ ਕਰਨਾ ਹੁੰਦਾ ਹੈ ਜਦੋਂ ਵੀ ਆਸ਼ਰਮ ਦਾ ਜਾਂ ਡੇਰੇ ਦਾ ਤਾਂ ਮੈਨੂੰ ਤਾਂ ਪੁੱਛਦੇ ਨਹੀਂ, ਮੇਰੇ ਤੋਂ ਸਲਾਹ ਨਹੀਂ ਲੈਂਦੇ, ਤਾਂ ਉਹ ਉਹ ਮੈਨੂੰ ਹੋਰ ਵੀ ਜ਼ਿਆਦਾ ਘੱਟ ਪ੍ਰਤਿਭਾਸ਼ਾਲੀ ਸਮਝਣਗੇ। ਇਸ ਲਈ ਉਹਨੇ ਇਹ ਚਾਲ ਚੱਲੀ। ਹੁਣ ਜਦੋਂ ਸ਼ਾਮ ਨੂੰ ਸਾਰੇ ਚੇਲੇ ਭਿੱਖਿਆ ਲੈ ਕੇ ਗੁਰੂ ਜੀ ਦੇ ਕੋਲ ਪਹੁੰਚੇ, ਮੁਰਸ਼ਿਦ ਦੇ ਕੋਲ ਪਹੁੰਚੇ, ਤਾਂ ਮੁਰਸ਼ਿਦਾਂ ਨੇ ਦੇਖਿਆ ਵੀ ਇਹ ਦੋਨਾਂ ਕੋਲ ਜਿਹੜਾ ਹੈ ਘੱਟ ਬੋਲਣ ਵਾਲਾ ਔਰ ਜ਼ਿਆਦਾ ਬੋਲਣ ਵਾਲੇ ਦੀ ਜਿਹੜੀ ਭਿੱਖਿਆ ਇਕੱਠੀ ਕੀਤੀ ਹੈ ਇਹ ਬਹੁਤ ਜ਼ਿਆਦਾ ਹੈ ਬਾਕੀ ਸਾਰਿਆਂ ਨਾਲੋਂ। ਤੇ ਉਹਨਾਂ ਮੁਰਸ਼ਿਦਾਂ ਨੇ ਇਹਨਾਂ ਦੋਵਾਂ ਨੂੰ ਸਾਰਿਆਂ ਸਾਹਮਣੇ ਹੀ ਅਸ਼ੀਰਵਾਦ ਦਿੱਤਾ ਔਰ ਇਹਨਾਂ ਦੀ ਸ਼ਾਬਾਸ਼ੀ ਦਿੱਤੀ। ਔਰ ਫਿਰ ਮੁਰਸ਼ਿਦਾਂ ਨੇ ਕਿਹਾ ਕਿ ਮੈਂ ਹੁਣ ਇਹ ਆਸ਼ਰਮ ਦੀ ਜ਼ਿੰਮੇਵਾਰੀ ਤੁਹਾਨੂੰ ਦੋਵਾਂ ਨੂੰ ਨਹੀਂ ਦੇ ਸਕਦਾ, ਕਿਉਂਕਿ ਇਹਦੇ ਨਾਲ ਹੋ ਸਕਦਾ ਤੁਹਾਡੇ ਆਪਸ ਦੇ ਵਿੱਚ ਮਤਭੇਦ ਹੋ ਜਾਣ। ਇਸ ਲਈ ਇਸ ਆਸ਼ਰਮ ਦੀ ਜ਼ਿੰਮੇਵਾਰੀ ਤਾਂ ਉਹਨੂੰ ਮਿਲੇਗੀ ਤੁਹਾਡੇ ਦੋਵਾਂ ਵਿੱਚੋਂ ਇੱਕ ਨੂੰ, ਜਿਹੜਾ ਜ਼ਿਆਦਾ ਭਿੱਖਿਆ ਲੈ ਕੇ ਆਇਆ ਹੈ। ਤੇ ਹੁਣ ਤੁਸੀਂ ਦੋਵੇਂ ਦੱਸੋ ਵੀ ਤੁਹਾਡੇ ਚੋਂ ਸਭ ਤੋਂ ਜ਼ਿਆਦਾ ਭਿੱਖਿਆ ਕੌਣ ਲੈ ਕੇ ਆਇਆ ਸੀ? ਤਾਂ ਉਹ ਜਿਹੜਾ ਜ਼ਿਆਦਾ ਬੋਲਣ ਵਾਲਾ ਚੇਲਾ ਸੀ ਨਾ, ਉਹ ਕਹਿਣ ਲੱਗਾ ਕਿ ਗੁਰੂ ਜੀ, ਮੈਂ ਇਸ ਤੋਂ ਦੁੱਗਣੀ ਭਿੱਖਿਆ ਲੈ ਕੇ ਆਇਆ ਸੀ, ਪਰ ਗਲਤੀ ਇਹ ਹੋ ਗਈ ਕਿ ਮੈਂ ਇਹਦੇ ਝੋਲੇ ਦੇ ਵਿੱਚ ਆਪਣੀ ਭਿੱਖਿਆ ਪਾ ਦਿੱਤੀ, ਸਾਰੀ ਇਕੱਠੀ ਕਰ ਦਿੱਤੀ, ਪਰ ਮੈਨੂੰ ਨਹੀਂ ਪਤਾ ਸੀ ਵੀ ਤੁਸੀਂ ਇਹੋ ਜਿਹਾ ਫੈਸਲਾ ਲੈਣਾ।
ਹੁਣ ਗੁਰੂ ਮੁਰਸ਼ਿਦ ਨੇ ਘੱਟ ਬੋਲਣ ਵਾਲੇ ਚੇਲੇ ਨੂੰ ਪੁੱਛਿਆ ਕਿ ਭਾਈ, ਤੂੰ ਇਹਦੀ ਗੱਲ ਨਾਲ ਸਹਿਮਤ ਹੈ ਕਿ ਇਹ ਕਹਿੰਦਾ ਕਿ ਮੈਂ ਦੋ ਗੁਣੀ ਭਿੱਖਿਆ ਲੈ ਕੇ ਆਇਆ ਸੀ? ਤਾਂ ਉਹ ਜਿਹੜਾ ਚੁੱਪ ਰਹਿਣ ਵਾਲਾ ਚੇਲਾ ਸੀ, ਉਹਨੇ ਕਿਹਾ ਕਿ ਗੁਰੂ ਜੀ, ਕਿ ਮੁਰਸ਼ਿਦੋ, ਮੇਰੇ ਕੋਲ ਕੋਈ ਵੀ ਸਾਧਨ ਨਹੀਂ ਹੈ ਜਿਹਦੇ ਨਾਲ ਮੈਂ ਸਾਬਤ ਕਰ ਸਕਾਂ ਕਿ ਦਰਅਸਲ ਇਹ ਨਹੀਂ, ਮੈਂ ਇਹ ਤੋਂ ਦੋ ਗੁਣੀ ਭਿੱਖਿਆ ਲੈ ਕੇ ਆਇਆ ਸੀ, ਕਿ ਮੈਂ ਦੁੱਗਣੀ ਲੈ ਕੇ ਆਇਆ ਸੀ ਭਿੱਖਿਆ, ਇਹ ਘੱਟ ਲੈ ਕੇ ਆਇਆ ਸੀ ਤੇ ਇਹਨੇ ਹੀ ਮੈਨੂੰ ਭਿੱਖਿਆ ਜਿਹੜੀ ਹੈ ਉਹ ਇੱਕ ਥੈਲੇ ਦੇ ਵਿੱਚ ਰੱਖਣ ਨੂੰ ਕਿਹਾ ਸੀ। ਆਸ਼ਰਮ ਤੋਂ ਕੁਝ ਦੂਰੀ ਤੇ ਇੱਕ ਪਹਾੜੀ ਸੀ ਔਰ ਉਹਦੇ ਪਿੱਛੇ ਸ਼ਾਮ ਦਾ ਸੂਰਜ ਜਿਹੜਾ ਹੈ ਉਹ ਡੁੱਬ ਰਿਹਾ ਸੀ। ਪਰ ਹੁਣ ਦੇਖੋ, ਮੁਰਸ਼ਿਦ ਨੂੰ ਪਤਾ ਹੁੰਦਾ ਹੈ, ਜ਼ਰਾ ਗੌਰ ਕਰੋ, ਮੁਰਸ਼ਿਦ ਨੂੰ ਤਾਂ ਪਤਾ ਹੀ ਸੀ ਕਿ ਕੌਣ ਸੱਚ ਬੋਲ ਰਿਹਾ ਔਰ ਕੌਣ ਝੂਠ ਬੋਲ ਰਿਹਾ ਹੈ, ਪਰ ਬਾਕੀ ਲੋਕਾਂ ਸਾਹਮਣੇ ਇਹ ਸਾਬਿਤ ਕਰਨਾ ਸੀ। ਤਾਂ ਗੁਰੂ ਜੀ ਨੇ ਪੁੱਛਿਆ ਵੀ ਉਹ ਪਹਾੜੀ ਤੇ ਕੀ ਹੋ ਰਿਹਾ? ਸੂਰਜ ਡੁੱਬ ਰਿਹਾ ਸੀ। ਤਾਂ ਜਿਹੜਾ ਜ਼ਿਆਦਾ ਬੋਲਣ ਵਾਲਾ ਸੀ ਨਾ, ਉਹਨੇ ਫਟਾਫਟ ਬੋਲਿਆ, ਕਹਿੰਦਾ ਗੁਰੂ ਜੀ, ਮੁਰਸ਼ਿਦੋ, ਉਹ ਜਿਹੜਾ ਸੂਰਜ ਹੈ ਉਹ ਆਪਣਾ ਰੰਗ ਫੈਲਾ ਰਿਹਾ ਹੈ, ਲਾਲੀ ਛਾਈ ਹੋਈ ਹੈ ਔਰ ਨਜ਼ਾਰਾ ਬੜਾ ਖੂਬਸੂਰਤ ਹੈ। ਉਹ ਹੋਰ ਵੀ ਕੁਝ ਬੋਲਣ ਲੱਗਾ ਤਾਂ ਜਿਹੜੇ ਮੁਰਸ਼ਿਦ ਸੀ ਉਹਨਾਂ ਨੇ ਕਿਹਾ ਵੀ ਚੁੱਪ ਕਰ ਬਸ। ਉਹਨਾਂ ਨੇ ਚੁੱਪ ਕਰਾ ਦਿੱਤਾ। ਹੁਣ ਜਵਾਬ ਜਾਣਨ ਵਾਸਤੇ ਜਦੋਂ ਉਹਨਾਂ ਨੇ ਦੂਜੇ ਚੇਲੇ ਵੱਲ ਦੇਖਿਆ ਨਾ, ਜਿਹੜਾ ਮੌਨ ਸੀ, ਤਾਂ ਦੇਖਿਆ ਔਰ ਦੇਖਦੇ ਹੀ ਰਹਿ ਗਏ ਕਿ ਉਹਦਾ ਚਿਹਰਾ ਜਿਹੜਾ ਹੈ ਨਾ, ਉਹਦੀਆਂ ਅੱਖਾਂ ਜਿਹੜੀਆਂ ਹੈ ਉਹ ਹੰਝੂਆਂ ਨਾਲ ਭਰੀਆਂ ਹੋਈਆਂ। ਉਹਦਾ ਅੰਦਰਲਾ ਪ੍ਰੇਮ ਸ਼ਰਧਾ ਨਾਲ ਉਹ ਮਾਸੂਮੀਅਤ ਜਿਹੜੀ ਹੈ ਉਹ ਅੱਖਾਂ ਰਾਹੀਂ ਵਹਿ ਰਹੀ ਹੈ, ਅੰਦਰਲੀ ਜਿਹੜੀ ਪਵਿੱਤਰਤਾ ਹੈ ਉਹ ਵਹਿ ਰਹੀ ਹੈ। ਤਾਂ ਮੁਰਸ਼ਿਦ ਨੇ ਉਸ ਨੂੰ ਪੁੱਛਿਆ ਹੀ ਨਹੀਂ, ਉਹ ਜਵਾਬ ਮਿਲ ਚੁੱਕਿਆ ਸੀ। ਲੜਕਾ ਪਹਾੜੀ ਵੱਲ ਦੇਖ ਕੇ ਬਸ ਉਹਦੀਆਂ ਹੰਝੂ ਵਹਿ ਰਹੇ ਸੀ ਬਾਬਾ ਜੀ। ਉਸ ਵਕਤ ਫਿਰ ਮੁਰਸ਼ਿਦ ਨੇ ਸਾਰੇ ਜਿਹੜੇ ਚੇਲੇ ਸੀ ਉਹਨਾਂ ਨੂੰ ਸੰਬੋਧਨ ਕਰਦਿਆਂ ਹੋਇਆ ਕਿਹਾ ਕਿ ਮੈਂ ਇੱਕ ਸਵਾਲ ਕੀਤਾ ਕਿ ਉਹ ਪਹਾੜੀ ਪਿੱਛੇ ਕੀ ਹੋ ਰਿਹਾ ਹੈ, ਔਰ ਬਹੁਤ ਸਾਰੀ ਦੁਨੀਆ ਨੂੰ ਇਹੀ ਲੱਗੇਗਾ ਕਿ ਉਹ ਇੱਕ ਖੂਬਸੂਰਤ ਦ੍ਰਿਸ਼ ਹੈ, ਕਿ ਉਹ ਇੱਕ ਸੋਹਣਾ ਨਜ਼ਾਰਾ ਹੈ, ਪਰ ਦਿਲਚਸਪ ਗੱਲ ਇਹ ਹੈ ਕਿ ਸੁੰਦਰਤਾ ਨੂੰ ਕਦੇ ਵੀ, ਖੂਬਸੂਰਤੀ ਨੂੰ ਕਦੇ ਵੀ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ, ਉਹਨੂੰ ਸਿਰਫ ਮਹਿਸੂਸ ਕੀਤਾ ਜਾ ਸਕਦਾ ਹੈ। ਔਰ ਸਾਹਮਣੇ ਰਹਿਣ ਵਾਲਾ ਜਿਹੜਾ ਇਨਸਾਨ ਹੈ ਨਾ, ਉਹ ਖੂਬਸੂਰਤੀ ਨੂੰ ਦੇਖ ਸਕਦਾ ਹੈ ਤੁਹਾਡੀ। ਇਸ ਕਰਕੇ ਗੁਰੂ ਮੁਰਸ਼ਿਦ ਨੇ ਉਸ ਚੁੱਪ ਰਹਿਣ ਵਾਲੇ ਚੇਲੇ ਵੱਲ ਇਸ਼ਾਰਾ ਕਰਦਿਆਂ ਕਿਹਾ ਕਿ ਇਸ ਬੱਚੇ ਨੇ ਅਸਲ ਦੇ ਵਿੱਚ, ਅਸਲੀਅਤ ਵਿੱਚ ਖੂਬਸੂਰਤੀ ਦੇਖੀ ਹੈ, ਦੂਜੇ ਬੱਚੇ ਨੇ ਸਿਰਫ ਤੇ ਸਿਰਫ ਖੂਬਸੂਰਤੀ ਦੀ ਵਿਆਖਿਆ ਕੀਤੀ ਹੈ। ਅਸਲ ਦੇ ਵਿੱਚ ਖੂਬਸੂਰਤੀ ਮਹਿਸੂਸ ਜਿਹੜੀ ਕੀਤੀ ਹੈ ਉਹ ਇਹਨੇ ਮੌਨ ਰਹਿਣ ਵਾਲੇ ਨੇ ਕੀਤੀ ਹੈ। ਹੁਣ ਜਦੋਂ ਇਹ ਸਭ ਦੇਖਿਆ ਉਸ ਜ਼ਿਆਦਾ ਬੋਲਣ ਵਾਲੇ ਨੇ ਕਿ ਉਹਦੀਆਂ ਕੋਸ਼ਿਸ਼ਾਂ ਸਾਰੀਆਂ ਨਸ਼ਟ ਹੋ ਗਈਆਂ, ਖਰਾਬ ਹੋ ਗਈਆਂ, ਮੈਂ ਉੱਚਾ ਉੱਠਣਾ ਚਾਹੁੰਦਾ ਸੀ ਗੁਰੂ ਦੀ ਨਜ਼ਰ 'ਚ, ਪਰ ਮੇਰੀ ਖਰਾਬ ਹੋ ਗਈਆਂ ਕੋਸ਼ਿਸ਼ਾਂ। ਹੁਣ ਜਦੋਂ ਉਹਨੇ ਇਹ ਦੇਖਿਆ ਵੀ ਮੇਰੀਆਂ ਕੋਸ਼ਿਸ਼ਾਂ ਖਰਾਬ ਹੋ ਗਈਆਂ, ਤਾਂ ਉਹ ਜਿਹੜਾ ਜ਼ਿਆਦਾ ਬੋਲਣ ਵਾਲਾ ਸੀ ਉਹ ਉੱਚੀ ਉੱਚੀ ਫੁੱਟ ਫੁੱਟ ਕੇ ਰੋਣ ਲੱਗ ਪਿਆ ਬਾਬਾ ਜੀ। ਤਾਂ ਉਸ ਵਕਤ ਫਿਰ ਮੁਰਸ਼ਿਦ ਜਿਹੜੇ ਨਾ ਉਹ ਮੁਸਕਰਾਏ ਔਰ ਉਸ ਬੱਚੇ ਦੇ ਕੋਲ ਗਏ, ਕਹਿੰਦੇ ਪੁੱਤਰ, ਸਾਨੂੰ ਪਹਿਲਾਂ ਹੀ ਪਤਾ ਸੀ ਵੀ ਤੂੰ ਝੂਠ ਬੋਲ ਰਿਹਾ, ਪਰ ਅਸੀਂ ਤੈਨੂੰ ਇਹ ਅਹਿਸਾਸ ਦਿਵਾਉਣਾ ਚਾਹੁੰਦੇ ਸੀ ਵੀ ਤੂੰ ਗਲਤ ਕਰ ਰਿਹਾ। ਮੁਰਸ਼ਿਦਾਂ ਨੇ ਸਾਰੇ ਬੱਚਿਆਂ ਨੂੰ ਸੰਬੋਧਨ ਕਰਦੇ ਹੋਏ ਕਿਹਾ, ਦੱਸਿਆ ਉਹਨਾਂ ਨੂੰ ਕਿ ਸ਼ਬਦ ਜਿਹੜੇ ਹੁੰਦੇ ਆ ਨਾ, ਉਹ ਇੱਕ ਜਾਲ ਵਰਗੇ ਹੁੰਦੇ ਆ। ਜਦੋਂ ਕੋਈ ਇਨਸਾਨ ਛੋਟੀ ਜਿਹੀ ਗੱਲ ਨੂੰ ਵਧਾ ਚੜ੍ਹਾ ਕੇ ਦੱਸਦਾ ਹੈ ਜਾਂ ਆਪਣੇ ਆਪਣੀਆਂ ਡੀਂਗਾਂ ਮਾਰਦਾ ਹੈ ਸ਼ਬਦਾਂ ਦੇ ਜ਼ਰੀਏ, ਤਾਂ ਉਹ ਹੋਰ ਫਸਦਾ ਚਲਿਆ ਜਾਂਦਾ ਹੈ ਔਰ ਇਸੇ ਵਜ੍ਹਾ ਦੇ ਨਾਲ ਉਹ ਅੰਤਰਮੁਖੀ ਹੋਣ ਦੀ ਬਜਾਏ ਬਾਹਰਮੁਖੀ ਹੋਈ ਜਾਂਦਾ ਹੈ। ਅੰਤਰਮੁਖੀ ਅੰਦਰ ਅੰਤਰ ਧਿਆਨ ਜਿਹੜਾ ਹੁੰਦਾ ਹੈ ਉਧਰ ਨੂੰ ਨਹੀਂ ਜਾਂਦਾ, ਅਸਲੀਅਤ ਨਹੀਂ ਪਹਿਚਾਣਦਾ ਕਿਸੇ ਚੀਜ਼ ਦੀ। ਬਾਹਰਮੁਖੀ ਜੋ ਬਾਹਰ ਵਿਖਾਵੇ ਵੱਲ ਜ਼ਿਆਦਾ ਧਿਆਨ ਹੋ ਜਾਂਦਾ ਹੈ। ਔਰ ਦੂਜੇ ਪਾਸੇ ਜਿਹਨੇ ਅਸਲੀਅਤ ਦੇ ਵਿੱਚ ਆਪਣੀ ਅੰਦਰ ਦੀ ਯਾਤਰਾ ਸ਼ੁਰੂ ਕਰਨੀ ਹੈ, ਉਸ ਆਨੰਦ ਤੱਕ ਪਹੁੰਚਣਾ ਚਾਹੁੰਦਾ ਹੈ, ਜਿਹੜਾ ਪਰਮਾਨੰਦ ਤੱਕ ਸ਼ੁਰੂ ਕਰਨੀ, ਜਿਹਦੀ ਸ਼ੁਰੂਆਤ ਹੀ ਅਜੇ ਹੋਣੀ ਹੈ, ਤਾਂ ਕਹਿੰਦੇ ਉਹਦੀ ਸ਼ੁਰੂਆਤ ਮੌਨ ਤੋਂ ਹੁੰਦੀ ਹੈ। ਜ਼ਰੂਰਤ ਤੋਂ ਜ਼ਿਆਦਾ ਬੋਲਣਾ ਜਾਂ ਹਰ ਸਮੇਂ ਬੋਲਦੇ ਰਹਿਣਾ, ਇਹ ਸਭ ਸਾਡਾ ਜਿਹੜਾ ਅੰਦਰ ਦਾ ਸਫ਼ਰ ਹੈ ਨਾ, ਉਹਦੇ ਵਿੱਚ ਰੁਕਾਵਟ ਪੈਦਾ ਕਰਦਾ ਹੈ। ਔਰ ਜਦੋਂ ਹੀ ਤੁਸੀਂ ਚੁੱਪ ਰਹਿਣ ਦਾ ਅਭਿਆਸ ਕਰਨ ਲੱਗ ਪੈਂਦੇ ਹੋ, ਕੋਸ਼ਿਸ਼ ਕਰਨ ਲੱਗ ਪੈਂਦੇ ਹੋ, ਤਾਂ ਤੁਸੀਂ ਜ਼ਿਆਦਾਤਰ ਸਮਾਂ ਜਿਹੜਾ ਹੈ ਉਹ ਆਪਣੇ ਨਾਲ ਬਿਤਾਉਣ ਲੱਗ ਪੈਂਦੇ ਹੋ, ਜਿਹਦੇ ਨਾਲ ਤੁਸੀਂ ਇਕਾਂਤ ਨੂੰ ਜਾਣਨਾ ਸ਼ੁਰੂ ਕਰ ਲੈਂਦੇ ਹੋ। ਔਰ ਇੱਕ ਵਾਰ ਜੇ ਉਹ ਇਕਾਂਤਪਨ ਜਿਹੜਾ ਇਕਾਂਤ ਹੈ, ਜਿਹੜਾ ਅਸਲੀਅਤ, ਉਹ ਜਦੋਂ ਮਨ ਦੇ ਵਿੱਚ ਵਸ ਗਈ ਨਾ, ਫਿਰ ਉਹ ਤੁਹਾਡੇ ਚਿਹਰੇ ਤੇ ਜਿਹੜਾ ਹੈ ਉਹ ਸਾਦਗੀ, ਉਹ ਸਪਸ਼ਟਤਾ ਜਿਹੜੀ ਹੈ ਉਹ ਸਾਫ਼-ਸਾਫ਼ ਤੁਹਾਡੇ ਚਿਹਰੇ ਤੇ ਦਿਖਾਈ ਦੇਣ ਲੱਗ ਪੈਂਦੀ ਹੈ। ਉਸ ਵਕਤ ਫਿਰ ਕੁਝ ਵੀ ਸਾਬਿਤ ਕਰਨ ਦੀ ਲੋੜ ਨਹੀਂ ਪੈਣੀ ਤੁਹਾਨੂੰ, ਕੁਝ ਕਹਿਣ ਦੀ ਲੋੜ ਨਹੀਂ ਪੈਣੀ, ਸਭ ਕੁਝ ਅੱਖਾਂ ਦੇ ਵਿੱਚ ਦੇਖਿਆ ਜਾਂਦਾ ਹੈ। ਚੁੱਪ ਚਪੀਤੇ ਹੁੰਦੀਆਂ ਗੱਲਾਂ ਬੋਲਣ ਦੀ ਮੈਨੂੰ ਲੋੜ ਨਹੀਂ ਪੈਂਦੀ। ਦੇਖੇਗਾ ਵੀ ਉਹੀ ਨਾ ਜਿਹਦੇ ਕੋਲ ਅੱਖ ਹੈ। ਗੁਰੂ ਮੁਰਸ਼ਿਦਾਂ ਦੇ ਕੋਲ ਜਾ ਕੇ ਫਿਰ ਬੋਲਣ ਦੀ ਲੋੜ ਨਹੀਂ ਪੈਂਦੀ, ਨਜ਼ਰ ਹੀ ਸਾਰਾ ਕੁਝ ਬਿਆਨ ਕਰ ਦਿੰਦੀ ਹੈ, ਉਹਦਾ ਚਿਹਰਾ ਹੀ ਸਭ ਕੁਝ ਬਿਆਨ ਕਰ ਦਿੰਦਾ ਹੈ। ਉਸ ਚੁੱਪ ਰਹਿਣ ਵਾਲੇ ਚੇਲੇ ਵੱਲ ਮੁਰਸ਼ਿਦ ਨੇ ਇਸ਼ਾਰਾ ਕਰਦੇ ਹੋਏ ਕਿਹਾ ਕਿ ਜੋ ਇਸ ਨੇ ਅੱਜ ਦ੍ਰਿਸ਼ ਦੇਖਿਆ, ਜੋ ਇਸ ਨੇ ਨਜ਼ਾਰਾ ਲਿਆ, ਮਹਿਸੂਸ ਕੀਤਾ, ਜੋ ਉਹ ਜ਼ਿਆਦਾ ਬੋਲਣ ਵਾਲਾ ਜਿਹੜਾ ਸ਼ਖਸ ਹੈ ਉਹ ਕਦੇ ਵੀ ਨਹੀਂ ਦੇਖ ਪਾਏਗਾ। ਕਿਉਂਕਿ ਜਿਹੜਾ ਜ਼ਿਆਦਾ ਬੋਲਦਾ ਰਹੇਗਾ ਨਾ, ਉਹ ਸਿਰਫ ਆਪਣੀ ਅਕਲ ਦੇ ਨਾਲ ਇਹੀ ਤਰਕ ਕਰਦਾ ਰਹੇਗਾ ਕਿ ਆਖਿਰ ਇੱਥੇ ਦੇਖ ਕੀ ਕੀ ਰਿਹਾ ਹੈ, ਇੱਥੇ ਕੀ ਕੀ ਹੋ ਰਿਹਾ ਹੈ। ਉਹ ਕਦੇ ਵੀ ਉਹ ਨਜ਼ਾਰਾ ਮਹਿਸੂਸ ਨਹੀਂ ਕਰ ਪਾਏਗਾ। ਜਿਹੜਾ ਜ਼ਿਆਦਾ ਬੋਲਣ ਵਾਲਾ ਹੈ ਉਹਨੂੰ ਦਿਖੇਗਾ ਪਹਾੜ, ਸੂਰਜ ਡੁੱਬ ਰਿਹਾ ਹੈ, ਜਾਂ ਉਹਦੀ ਲਾਲੀ ਦਿਖੇਗੀ, ਜਾਂ ਉਹ ਰੰਗ ਫੈਲਾ ਰਿਹਾ ਹੈ। ਉਹ ਉਸ ਦੀ ਸੁੰਦਰਤਾ ਨੂੰ ਮਹਿਸੂਸ ਨਹੀਂ ਕਰ ਪਾਏਗਾ, ਕਿਉਂਕਿ ਉਹ ਉਹਦੇ ਪਿੱਛੇ ਜੋ ਵਿਰਾਟ ਹੈ, ਜੋ ਅਦਵੈਤ ਹੈ, ਜਿਹੜਾ ਉਹ ਰੰਗਾਂ ਦਾ ਲਲਾਰੀ ਹੈ, ਮਾਲਕ ਹੈ, ਉਸ ਨੂੰ ਕਦੇ ਵੀ ਦੇਖ ਨਹੀਂ ਪਾਏਗਾ ਉਸ ਚੀਜ਼ ਦੇ ਪਿੱਛੇ ਕੀ ਹੈ। ਔਰ ਜੇਕਰ ਚੁੱਪ ਰਹਿਣ ਦੀ ਕਲਾ ਸਿੱਖਣੀ ਚਾਹੁੰਦੇ ਹੋ ਤਾਂ ਇਹ ਗੱਲ ਯਾਦ ਰੱਖਣੀ ਪੈਣੀ ਹੈ ਕਿ ਆਪਾਂ ਕਦੇ ਵੀ ਕਿਸੇ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਔਰ ਬਹੁਤ ਸਾਰੇ ਲੋਕ ਤਾਂ ਇਸ ਲਈ ਜ਼ਿਆਦਾ ਬੋਲਦੇ ਨੇ ਤਾਂ ਕਿ ਦੂਜੇ ਸਾਡੇ ਤੋਂ ਇੰਪ੍ਰੈਸ ਹੋ ਜਾਣ, ਦੂਜੇ ਸਾਡੇ ਤੋਂ ਪ੍ਰਭਾਵਿਤ ਹੋ ਜਾਣ, ਜਾਂ ਉਹ ਚਾਹੁੰਦੇ ਨੇ ਕਿ ਮੇਰੀ ਜਿਹੜੀ ਹੈ, ਉਹ ਕਹਿੰਦੇ ਨਾ ਕਿ ਮੇਰੇ ਤੋਂ ਵੱਡਾ ਕੋਈ ਨਹੀਂ ਹੈ, ਆਪਣੇ ਆਪ ਨੂੰ ਇਹ ਸਾਬਤ ਕਰਨਾ ਚਾਹੁੰਦੇ ਆ ਕਿ ਮੈਨੂੰ ਬੜਾ ਗਿਆਨ ਹੈ, ਪੱਲੇ ਭਾਵੇਂ ਕੱਖ ਨਾ ਹੋਵੇ, ਪੜ੍ਹਿਆ ਭਾਵੇਂ ਕੱਖ ਨਾ ਹੋਵੇ, ਪਰ ਫਿਰ ਵੀ ਕਹੀ ਜਾ ਮੈਨੂੰ ਆਉਂਦਾ ਹੈ, ਆਉਂਦਾ ਹੈ। ਤਾਂ ਉਹ ਕਹਿੰਦੇ ਜਿਹਨੂੰ ਜਿਹੜਾ ਜ਼ਿਆਦਾ ਕਹਿੰਦਾ ਨਾ ਆਉਂਦਾ, ਉਹਨੂੰ ਆਉਂਦਾ ਕੁਛ ਨਹੀਂ ਹੁੰਦਾ। ਦੂਜੇ ਨੂੰ ਇੰਪ੍ਰੈਸ ਕਰੀ ਜਾਣਾ, ਮੈਂ ਆਹ ਲੈ ਲਿਆ, ਮੈਂ ਉਹ ਲੈ ਲਿਆ, ਮੈਂ ਇੱਦਾਂ ਕਰ ਲਿਆ, ਮੈਂ ਉੱਦਾਂ। ਇਹ ਚੀਜ਼ਾਂ ਨਹੀਂ ਕਰਨੀਆਂ ਜੇ ਅਸਲੀਅਤ ਦੇ ਵਿੱਚ ਸ਼ਾਂਤੀ ਦੇ ਵਿੱਚ ਜਾਣਾ ਚਾਹੁੰਦੇ ਆ, ਕਿਉਂਕਿ ਜਿੰਨਾ ਬੰਦਾ ਉਹ ਬੋਲਦਾ ਹੈ ਕਿਸੇ ਨੂੰ ਪ੍ਰਭਾਵਿਤ ਕਰਨ ਦੇ ਚੱਕਰ ਦੇ ਵਿੱਚ, ਉਹ ਓਨਾ ਹੀ ਉਸ ਜਾਲ ਦੇ ਵਿੱਚ ਫਸਦਾ ਜਾਂਦਾ ਹੈ, ਸ਼ਬਦਾਂ ਦੇ ਜਾਲ ਦੇ ਵਿੱਚ ਫਸਦਾ ਜਾਂਦਾ। ਔਰ ਹੌਲੀ ਹੌਲੀ ਫਿਰ ਇਹ ਵਾਲੀ ਜਿਹੜੀ ਆਦਤ ਹੈ, ਇਹ ਉਸ ਬੰਦੇ ਦੀ ਆਦਤ ਹੀ ਬਣ ਜਾਏਗੀ। ਕਿਉਂਕਿ ਜਿਹਨੂੰ ਇਹ ਆਦਤ ਪੈ ਗਈ ਨਾ ਕਿਸੇ ਨੂੰ ਪ੍ਰਭਾਵਿਤ ਕਰਨ ਦੀ ਆਪਣੀਆਂ ਗੱਲਾਂ ਨਾਲ, ਕਿ ਮੇਰੀਆਂ ਗੱਲਾਂ ਤੋਂ ਇਹ ਪ੍ਰਭਾਵਿਤ ਹੋ ਜਾਣ, ਤਾਂ ਉਹ ਕਿੰਨੇ ਕੁ ਲੋਕਾਂ ਨੂੰ ਕਰ ਲਊਗਾ ਪ੍ਰਭਾਵਿਤ? ਬੋਲ ਬੋਲ ਕੇ ਕਿੰਨਿਆਂ ਕੁ ਨੂੰ ਪ੍ਰਭਾਵਿਤ ਕਰ ਲਏਗਾ? ਤੇ ਉਹ ਕਦੇ ਵੀ ਸੰਸਾਰ ਦੇ ਵਿੱਚ ਸਭ ਨੂੰ ਪ੍ਰਭਾਵਿਤ ਨਹੀਂ ਕਰ ਪਾਏਗਾ ਬਾਬਾ ਜੀ, ਸਗੋਂ ਜਾ ਸ਼ਬਦਾਂ ਦੇ ਜਾਲ ਦੇ ਅੰਦਰ ਆਪ ਹੀ ਫਸਿਆ ਰਹੇਗਾ। ਇਸ ਲਈ ਇਹਦੇ 'ਚ ਸਮਝਦਾਰੀ ਨਹੀਂ ਹੈ। ਸਮਝਦਾਰੀ ਇਹਦੇ 'ਚ ਹੈ ਕਿ ਅਸੀਂ ਚੁੱਪ ਰਹਿ ਕੇ ਬਾਹਰ ਮੁਖੀ ਹੋਣ ਦੀ ਬਜਾਏ ਅੰਤਰਮੁਖੀ ਹੋ ਸਕਦੇ ਹਾਂ, ਆਪਣੇ ਆਪ ਨੂੰ ਜਾਣ ਸਕਦੇ ਹਾਂ। ਔਰ ਆਪਣੀ ਗੱਲ ਨੂੰ ਸਮਾਪਤ ਸਮਾਪਤੀ ਵੱਲ ਲੈ ਕੇ ਜਾਂਦੇ ਜਾਂਦਿਆਂ ਉਹਨਾਂ ਮੁਰਸ਼ਿਦਾਂ ਨੇ ਕਿਹਾ ਕਿ ਜੇ ਕੋਈ ਵਿਅਕਤੀ ਜ਼ਿਆਦਾ ਦੇਰ ਚੁੱਪ ਨਹੀਂ ਰਹਿ ਸਕਦਾ ਨਾ, ਤਾਂ ਉਹਨੂੰ ਥੋੜ੍ਹਾ ਥੋੜ੍ਹਾ ਪ੍ਰੈਕਟਿਸ ਕਰਨੀ ਚਾਹੀਦੀ ਹੈ, ਅਭਿਆਸ ਕਰਨਾ ਚਾਹੀਦਾ ਚੁੱਪ ਰਹਿਣ ਦਾ, ਕਿ ਇਹਨੂੰ ਇੱਕ ਵਰਤ ਦੀ ਤਰ੍ਹਾਂ ਰਹਿਣਾ ਚਾਹੀਦਾ ਹੈ ਕਿ ਚੁੱਪ ਰਹਿਣਾ ਹੈ। ਭਾਵੇਂ ਹਫ਼ਤੇ ਦੇ ਵਿੱਚ ਇੱਕ ਦਿਨ ਰੱਖ ਲਓ, ਚਾਹੇ ਰੋਜ਼ ਦੇ ਵਿੱਚ ਥੋੜ੍ਹਾ ਥੋੜ੍ਹਾ ਸਮਾਂ ਰੱਖ ਲਓ, ਦ੍ਰਿੜ ਨਿਸ਼ਚੈ ਕਰ ਲਓ, ਸੰਕਲਪ ਲੈ ਲਓ ਵੀ ਇਸ ਵਕਤ ਮੈਂ ਚੁੱਪ ਰਹਿਣਾ ਹੈ। ਔਰ ਇਹਦੇ ਨਾਲ ਸਾਡੀ ਚੁੱਪ ਰਹਿਣ ਦੀ ਜਿਹੜੀ ਆਦਤ ਹੈ ਉਹ ਹੌਲੀ ਹੌਲੀ ਵਧਣ ਲੱਗਦੀ ਹੈ। ਕਿਉਂਕਿ ਇੱਕ ਵਾਰ ਜਿਹੜਾ ਚੁੱਪ ਰਹਿਣਾ ਸ਼ੁਰੂ ਕਰ ਦਿੰਦਾ ਹੈ ਨਾ, ਉਹਨੂੰ ਪਤਾ ਲੱਗ ਗਿਆ ਨਾ ਕਿ ਇਹਦਾ ਆਨੰਦ ਕੀ ਹੈ, ਉਹ ਫਿਰ ਉਸ ਚੀਜ਼ ਦਾ ਨਜ਼ਾਰਾ ਲੈਣ ਲੱਗ ਪੈਂਦਾ ਹੈ ਬਾਬਾ ਜੀ। ਕਿਉਂਕਿ ਜਦੋਂ ਪਤਾ ਲੱਗ ਗਿਆ ਕਿ ਚੁੱਪ ਰਹਿਣ ਦਾ ਆਨੰਦ ਕੀ ਹੈ, ਨਜ਼ਾਰਾ ਕੀ ਹੈ, ਤਾਂ ਫਿਰ ਇਨਸਾਨ ਨੂੰ ਯਤਨ ਨਹੀਂ ਕਰਨੇ ਪੈਂਦੇ ਚੁੱਪ ਰਹਿਣ ਦੇ, ਕਿਉਂਕਿ ਸਾਡਾ ਮਨ ਫਿਰ ਆਪਣੇ ਆਪ ਹੀ ਉਹ ਆਨੰਦ ਲੈਣ ਲੱਗ ਪੈਂਦਾ ਹੈ। ਹੋਰ ਉਹਨਾਂ ਮੁਰਸ਼ਿਦਾਂ ਨੇ ਦੱਸਿਆ ਕਿ ਚੁੱਪ ਰਹਿਣ ਦੀ ਕਲਾ ਸਿੱਖਣ ਨਾਲ ਤੁਹਾਡੀ ਬੁੱਧੀ ਨੂੰ ਵੀ ਲਾਭ ਹੋਏਗਾ, ਤੁਹਾਡੀ ਸਪਸ਼ਟਤਾ ਨੂੰ ਵੀ ਲਾਭ ਹੋਏਗਾ, ਤੁਹਾਡੇ ਫੈਸਲੇ ਜਿਹੜੇ ਹੋਣਗੇ ਉਹਨਾਂ ਨੂੰ ਵੀ ਲਾਭ ਹੋਏਗਾ। ਔਰ ਅਸਲੀਅਤ ਦੇ ਵਿੱਚ ਜਿਹਨੂੰ ਦੀਦਾਰ ਕਿਹਾ ਜਾਂਦਾ ਹੈ, ਜਿਹਨੂੰ ਦਰਸ਼ਨ ਕਿਹਾ ਜਾਂਦਾ ਹੈ, ਜਿਹਨੂੰ ਉਹ ਰੰਗ ਦੇਖਿਆ ਕਿਹਾ ਜਾਂਦਾ ਹੈ ਵੀ ਉਹ ਰੰਗ ਦੇਖਿਆ ਹੈ ਮੈਂ, ਦਰਸ਼ਨ ਕੀਤੇ, ਦੀਦਾਰ ਕੀਤੇ ਹੈ, ਉਹ ਕਹਿੰਦੇ ਚੁੱਪ ਰਹਿ ਕੇ ਹੀ ਹੁੰਦੇ ਆ ਭਾਈ, ਚੁੱਪ ਰਹਿਣ ਨਾਲ ਹੀ ਦਰਸ਼ਨ ਹੋਣੇ ਆ, ਦੀਦਾਰ ਹੋਣੇ ਆ। ਔਰ ਹੁਣ ਇਹ ਗੱਲਾਂ ਕਰਦੇ ਕਰਦੇ ਮੁਰਸ਼ਿਦ ਨੇ ਉਹਨਾਂ ਸਾਰਿਆਂ ਬੱਚਿਆਂ ਨੂੰ ਕਿਹਾ ਵੀ ਮੇਰੇ ਨਾਲ ਵਾਅਦਾ ਕਰੋ ਵੀ ਤੁਸੀਂ ਕੁਝ ਸਮੇਂ ਲਈ ਚੁੱਪ ਰਹੋਗੇ। ਤਾਂ ਉਹਨਾਂ ਨੇ ਵਾਅਦਾ ਕੀਤਾ ਔਰ ਇਸ ਤੋਂ ਬਾਅਦ ਉਹ ਭੋਜਨ ਵਾਸਤੇ ਚਲੇ ਗਏ। ਹੁਣ ਉਹ ਤਾਂ ਵਾਅਦਾ ਕਰ ਗਏ ਬਾਬਾ ਜੀ, ਅਸੀਂ ਆਪਣੇ ਆਪ ਨਾਲ ਵਾਅਦਾ ਕੀਤਾ ਕਿ ਨਹੀਂ ਕੀਤਾ? ਇਹ ਸਾਈਂ ਲੋਕ ਫਰਮਾਉਂਦੇ ਆ। ਜੇ ਤੁਸੀਂ ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ ਨੂੰ ਦੇਖੋ ਤਾਂ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਚੁੱਪ 'ਚ ਹੀ ਲੰਘਾਈ ਹੈ।
ਔਰ ਜਿੰਨਾ ਬੋਲੇ ਹੈ ਮਿੱਠਾ ਬੋਲੇ ਹੈ, ਜਿੰਨਾ ਬੋਲੇ ਹੈ ਰੱਬ ਦਾ ਨਾਮ ਹੀ ਬੋਲੇ ਹੈ, ਜਿੰਨਾ ਬੋਲੇ ਹੈ ਭਲਾ ਹੀ ਬੋਲੇ ਹੈ। ਜ਼ਿਆਦਾ ਕੋਈ ਐਵੇਂ ਵਾਲੇ ਪਾਸਿਆਂ ਵਾਲੀਆਂ ਗੱਲਾਂ ਨਹੀਂ ਕੀਤੀਆਂ ਉਹਨਾਂ ਨੇ। ਰੁੜਕੇ ਕਲਾਂ ਵਾਲੇ ਬਾਬਾ ਚੈਂਤਾ ਭਗਤ ਜੀ, ਬਾਬਾ ਅਮੀ ਚੰਦ ਜੀ, ਚੁੱਪ 'ਚ ਹੀ ਲੰਘਾ ਦਿੱਤੀ ਕਹਿੰਦੇ ਸਾਰੀ ਜ਼ਿੰਦਗੀ, ਬੋਲੇ ਹੀ ਨਹੀਂ। ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਹੋਰੀ, ਬਾਬਾ ਲਾਲ ਬਾਦਸ਼ਾਹ ਜੀ ਚੁੱਪ ਹੀ ਰਹੇ। ਸੋ ਇਹਨਾਂ ਨੇ ਚੁੱਪ 'ਚ ਹੀ ਜ਼ਿੰਦਗੀ ਗੁਜ਼ਾਰੀ ਹੈ ਬਾਬਾ ਜੀ, ਕਿਉਂਕਿ ਚੁੱਪ ਰਹਿ ਕੇ ਹੀ ਖੁਦ ਨੂੰ ਜਾਣਿਆ ਜਾਂਦਾ ਹੈ ਔਰ ਉਸ ਦੇ ਦੀਦਾਰ ਹੁੰਦੇ ਹੈ, ਉਹਦੇ ਦਰਸ਼ਨ ਜਦੋਂ ਵੀ ਹੁੰਦੇ ਆ ਚੁੱਪ ਰਹਿਣ ਨਾਲ ਹੀ ਹੁੰਦੇ ਆ। ਔਰ ਸਿਆਣੇ ਵੀ ਤਾਂ ਤਾਂ ਹੀ ਕਹਿੰਦੇ ਕਿ ਇੱਕ ਚੁੱਪ ਤੇ ਸੌ ਸੁੱਖ। ਔਰ ਕਹਿੰਦੇ ਜਿਹੜਾ ਚੁੱਪ ਦੀ ਆਦਤ ਪਾ ਗਿਆ, ਚੁੱਪ ਰਹਿਣਾ ਜਿਹੜਾ ਸਿੱਖ ਗਿਆ, ਹੌਲੀ ਹੌਲੀ ਸਾਰਾ ਕੁਝ ਪਾ ਜਾਏਗਾ। ਸੋ ਸਾਰਿਆਂ ਨੂੰ ਸਲਾਮ ਹੈ, ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ ਜੈ, ਬਾਬਾ ਮੁਰਾਦ ਸ਼ਾਹ ਵਲੀ ਜੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਮੁਰਸ਼ਿਦਾਂ ਨੂੰ ਸਦਾ ਹੀ ਸਲਾਮ ਹੈ ਬਾਬਾ ਜੀ।